ਹਾਂ।
ਚੱਲੀ ਓਏ।
ਉਹ ਬਾਈ ਮੇਰੀ ਵੀ ਦੇਖਣੀ। ਹਾਂ।
ਗੱਲ ਕਰੀ ਜਾਂਦੀ ਆ ਓਏ।
ਕਿੱਥੇ? ਕੱਲ ਦਾ ਪੱਕੀ ਆ ਓਏ।
ਬਹਿ ਗਈ, ਬਹਿ ਗਈ।
ਗੱਲ ਕਰਨੀ ਆ ਤੈਂ?
ਹੱਸਦੀ ਆ ਓਏ।
ਹੱਸਦੀ ਆ, ਫਿਰ ਪੁੱਛ ਲਾ।
ਪੁੱਛੀਏ, ਚੱਲੀਏ।
ਬਾਗ ਚੱਲਦੇ ਆਂ।
ਹੈ?
ਬਾਗ ਚੱਲਦੇ ਆ। ਤਿੱਤਰ ਨਾ ਬਾਈ, ਥੋੜਾ ਹਿਸਾਬ ਨਾਲ ਜਾਈਂ। ਫੁੱਲ ਬੜੇ ਗਿਣਦੇ ਆ ਨਾ।
ਪੂਰੇ ਘੈਂਟ ਨੇ ਫੁੱਲ ਤਾਂ।
ਹੈਂ, ਚੱਲੀਏ ਫਿਰ ਕੋਲੇ ਲੱਗ ਲਵੇ।
ਦੇਖ ਰਹੀ। ਚੱਲੀਏ ਓਏ।
ਹਾਂ, ਆ ਜਾ।
ਹੈ?
ਆ ਜਾ।
ਵਧੀਆ।
ਇਹਦੀ ਜੁੱਤੀ ਦਾ ਡਰਾਈ ਕਲੀਨ ਕਰ ਦਾਂਗੇ। ਸਰਦਾਰ ਪੁੱਛ ਓਏ ਸ਼ਾਮੀ।
ਕਿਵੇਂ ਸੋਹਣਾ ਥੱਲੇ ਬੈਠੀ ਸੀ।
ਤੁਹਾਡੀ ਮਾਂ ਭੈਣ ਨੇ ਅਕਲ ਨਹੀਂ ਸਿਖਾਈ ਤੁਹਾਨੂੰ?
ਮਾਂ ਭੈਣ ਨੇ ਤਾਂ ਬਹੁਤ ਅਕਲ ਸਿਖਾਈ ਆ। ਉਹਦਾ ਕਿਹਾ ਵੀ ਸੋਹਣੀ ਜਿਹੀ ਕੁੜੀ ਬੈਠੀ ਹੋਵੇ।
ਬਦਤਮੀਜ਼ ਜਿਹੇ ਨਾ ਹੋਣ।
ਤਮੀਜ਼ ਦਾ ਦੱਸ ਦਾਂਗੇ ਤੈਨੂੰ।
ਪਹਿਲਾਂ ਆਪਣੀ ਸ਼ਕਲ ਦੇਖ ਲਓ, ਫਿਰ ਗੱਲ ਕਰਿਆ ਕਰੋ ਕਿਸੇ ਕੁੜੀ ਨਾਲ ਕਿਵੇਂ ਕਰਨੀ ਆ।
ਉਹ ਸਾਡੀ ਸਾਈਕਲ ਤਾਂ ਤੂੰ ਜਾਣਦੀ ਨਹੀਂ ਹੈਂ? ਹਾਂਜੀ।
ਪੈਰਾਂ 'ਚ ਚੱਪਲਾਂ ਨੇ? ਹਾਂਜੀ।
ਆ ਬਾਈ ਯਾਰ।
ਚੱਪਲਾਂ ਨੇ।
ਖੜ ਜੇ, ਤੁਹਾਡਾ ਜੀਜਾ ਆਉਂਦਾ ਉੱਧਰੋਂ, ਫਿਰ ਤੁਹਾਡੀ ਪਰਸਨੈਲਿਟੀ ਦੇਖੂੰਗਾ।
ਜਿਹੜੇ ਜਿੱਦੇ ਜੁੱਦੇ ਅਸੀਂ ਜੀਜੇ ਜੁੱਦੇ ਨੂੰ ਕੁਛ ਨਹੀਂ ਲਾਉਣਾ।
ਜੀਜਿਆਂ ਦੇ ਤਾਂ ਗੀਜੇ ਬਣਾਵਾਂਗੇ ਅਸੀਂ।
ਲੱਤ ਤੋੜ ਕੇ ਹੱਥ 'ਚ ਫੜਾ ਦਾਂਗੇ ਜੀਜੇ ਜੁੱਦੇ ਦੀ ਤਾਂ।
ਆਪਣੀਆਂ ਤੜਵਾ ਲਿਓ, ਪਹਿਲਾਂ ਆਪਣੀਆਂ ਲੱਤਾਂ ਦੇਖ ਲਓ।
ਓਏ, ਸਾਡੀਆਂ ਲੱਤਾਂ ਕੀ ਦੇਖਦੀ?
ਹੂੰ।
ਮੈਨੂੰ ਲੱਗਦਾ ਚੈਨ ਨਵੀਂ ਲਈ ਲੱਗਦੀ ਆ, ਜਿਹੜਾ ਹਿਸਾਬ ਨਾਲ ਹੱਥ ਜਿਹਾ ਪਾਉਣਾ ਚੈਨ 'ਚ।
ਇਹ ਤਾਂ ਅਸੀਂ ਮੇਲੇ ਤੋਂ,
ਮੈਨੂੰ ਪਤਾ ਹੀ ਸੀ ਤੁਸੀਂ ਮੇਲੇ ਵਾਲੇ ਲੱਗਦੇ ਹੋ।
ਮੇਲੇ ਸੁਨਿਆਰ ਤੋਂ ਲਈ ਆ ਸੀ ਪਿੰਡੋਂ।
ਪਤਾ ਹੀ ਆ, ਦੇਖਿਆ ਤੁਹਾਡੀ ਸ਼ਕਲਾਂ ਤੋਂ ਕਿੰਨੇ ਕੁ ਤੁਸੀਂ ਮੇਲੇ ਵਾਲੇ ਹੋ, ਕਿੰਨੇ ਕੁ ਸੁਨਿਆਰ ਵਾਲੇ ਹੋ।
ਇਹ ਬਈ ਯਾਰ ਮੈਨੂੰ ਉਹ ਕਹੀ ਜਾਂਦੀ ਆ, ਗੱਲ ਤਾਂ ਤੈਂ ਕਰਨੀ ਆ।
ਕੀ ਪਤਾ ਤੇਰੇ ਨਾਲ ਗੱਲ ਕਰਨੀ ਹੋਵੇ ਤਾਂ ਮੇਰੀ ਬੇਇੱਜ਼ਤੀ ਕਰ ਰਹੀ ਆ।
ਨਹੀਂ ਨਾ ਆਪਾਂ ਤੂੰ ਕਰ।
ਗੱਲ ਤਾਂ ਤੁਹਾਡੇ ਨਾਲ ਤੁਹਾਡਾ ਆ ਕੇ ਜੀਜਾ ਕਰੂ।
ਓਏ, ਜੀਜੇ ਜੂਜੇ ਨਾਲ ਵਿੱਚ ਨਾ ਲੜਿਆ ਕਰ, ਨਹੀਂ ਤਾਂ ਅਸੀਂ ਲੱਤਾਂ ਤੋੜ ਕੇ ਹੱਥ 'ਚ ਫੜਾ ਦਾਂਗੇ।
ਬਸ ਆਉਣੇ ਵਾਲੀ ਨੇ। ਆਪਣੀ ਤੜਵਾ ਲਿਓ, ਪਹਿਲਾਂ ਦੇਖ ਲਓ।
ਜਾ ਛੋਟੇ ਭਾਈ, ਪਹਿਲਾਂ ਜੀਜੇ ਨੂੰ ਇਹ ਸਾਹਮ ਨੂੰ।
ਚੱਲ ਓਏ, ਕਿਹੜਾ ਜੀਜਾ ਜੂਜਾ ਆ ਭਲਾ ਤੇਰੇ ਆਸ਼ਕ ਨੂੰ।
ਕੋਈ ਨਹੀਂ ਆਉਂਦਾ।
ਤੜਵਾ ਨਾ ਲਈ ਤੇ ਮੇਰੇ ਤੋਂ। ਹਾਂ, ਕੀ ਚਾਹੀਦਾ ਤੁਹਾਨੂੰ?
ਤੁਸੀਂ ਚਾਹੀਦੇ ਹੋ।
ਆਪਣਾ ਮੂੰਹ ਬੰਦ ਰੱਖ ਲਓ।
ਹਾਂ।
ਮੂੰਹ ਬੰਦ ਕਰ ਕੇ।
ਮੂੰਹ ਤਾਂ ਬੰਦ, ਤੁਹਾਨੂੰ ਮੈਂ ਜੀਜਾ ਕਰਾਉਂਗਾ ਤੁਹਾਨੂੰ।
ਜੀਜੇ ਨੂੰ ਤਾਂ ਬਾਅਦ ਚ ਦੇਖ ਲਾਂਗੇ ਪਹਿਲਾਂ।
ਕਿਹੜਾ ਪਹਿਲਾਂ ਜੀਜੇ ਦੇ ਦਰਸ਼ਨ ਕਰ।
ਜੀਜੇ ਨੂੰ ਬਾਅਦ ਚ ਦੇਖਣਾ, ਪਹਿਲਾਂ ਇਹਨਾਂ ਨੂੰ ਦੇਖ ਲਈਏ।
ਹਾਂ, ਦੇਖ ਲੈ ਸਾਹਮਣੇ ਆ। ਸਾਨੂੰ ਤਾਂ ਕਹੀ ਜਾਂਦੇ ਆਹ ਜੁੱਤੀ ਤੁਹਾਡੀ ਮੇਲੇ ਵਾਲੀ ਵਾ, ਹੋਰ ਕਿਹੜੀ ਐ?
ਤੁਸੀਂ ਇੱਧਰ ਵੀ ਆ ਗਏ। ਤੁਸੀਂ ਕਿਸੇ ਪਾਸੇ ਦਾ ਪਿੱਛੇ ਛੱਡ ਦਿਓ ਮੇਰਾ।
ਅਸੀਂ ਨਹੀਂ ਛੱਡਦੇ, ਦਿਲ ਆ ਗਿਆ।
ਪਿੱਛਾਂ ਐ ਕਿਵੇਂ ਛੱਡਦੀ ਐ? ਹੂੰ।
ਬੇਸ਼ਰਮ ਜਿਹੇ।
ਆਹਾ, ਬੇਸ਼ਰਮ ਹੋ ਕੇ ਪ੍ਰਪੋਜ਼ ਕਰਨਾ ਪੈਂਦਾ।
ਮਿੱਤਰਾਂ ਦੇ ਲਾ ਗਿਆ।
ਕਿਸੇ ਨੂੰ ਛੇੜਨ ਤੋਂ ਪਹਿਲਾਂ ਆਪਣੀ ਸ਼ਕਲ ਦੇਖ ਲਿਆ ਕਰੋ,
ਨੋ।
ਤੇਰੀ ਸ਼ਕਲ ਬਹੁਤ ਸੋਹਣੀ ਆ, ਅੱਜ ਧੋ ਕੇ ਆਇਆ ਮੈਂ ਸਾਬਣ ਨਾਲ।
ਕਿਹਨੂੰ ਛੇੜਨਾ ਕਿਹਨੂੰ ਨਹੀਂ।
ਬਦਤਮੀਜ਼ ਜੇ।
ਤੇ ਫੇਸ ਵਾਸ਼ ਵੀ ਲਾਇਆ ਮੈਂਨੇ, ਸਕਰੱਬ ਵੀ ਕੀਤੀ ਹੋਈ ਆ।
ਹੂੰ, ਮੇਲੇ ਵਾਲਾ ਕਹਿੰਦੀ ਸੀ ਬਾਈ ਤੈਨੂੰ, ਮੇਲੇ ਵਾਲਾ।
ਬੋਲਦਾ
ਤੁਹਾਨੂੰ ਅਕਲ ਨਹੀਂ ਸਿਖਾਈ ਕਿਸੇ ਨੇ ਘਰ ਦੇ ਨੇ ਵੀ ਕੁੜੀ ਨੂੰ ਛੇੜੀਦਾ ਨਹੀਂ ਹੁੰਦਾ ਹੈਗਾ?
ਮੇਲੇ ਵਾਲਾ।
ਤੁਹਾਡੀ ਆਪਣੀ ਮਾਂ ਭੈਣ ਹੈ ਨੀ ਗੀ?
ਹਾਂ, ਮੇਲੇ ਵਾਲੀ ਤਾਂ ਦੇਖ ਲਾ।
ਮਾਂ ਭੈਣ ਤਾਂ ਹੈਗੀ ਆ, ਪਰ ਜਾਨ ਨਹੀਂ
ਤੇਰੇ ਵਰਗੀ ਨੀ।
ਹੈ।
ਬਦਤਮੀਜ਼ ਜੇ।
ਬਦਤਮੀਜ਼। ਕੋਈ ਗੱਲ ਨਹੀਂ, ਇਸੇ ਬਦਤਮੀਜ਼ ਨੂੰ ਪਿਆਰ ਕਰਦੀ।
ਹਾਂ, ਬਦਤਮੀਜ਼ ਕੁੱਤਾ ਕਮੀਜ਼।
ਇਹੀ ਬਦਤਮੀਜ਼ ਸ਼ਰੀਫ ਲੱਗਣ ਲੱਗ ਗਈ।
ਝਾਂ ਝਾਂਜਰਾ ਦੇਖ ਲੈ ਵੀਰ।
ਹੁਣ ਤੁਸੀਂ ਮੇਰਾ ਖਹਿੜਾ ਛੱਡਣਾ ਕਿ ਨਹੀਂ? ਹੋਰ ਪਾਸੇ ਉੱਥੇ ਵੀ ਝੂਲੇ ਨੇ, ਉੱਧਰ ਲੈ ਲਓਗੇ, ਇੱਥੇ ਤੁਹਾਨੂੰ ਝੂਲਾ ਮਿਲਦਾ ਵਾ।
ਖਹਿੜਾ ਛੱਡਣ ਵਾਸਤੇ ਥੋੜਾ
ਹਾਂ, ਇਹਦਾ ਕਿਹੜਾ ਲਊਗਾ।
ਪਿਆਰ ਕਰ।
ਠੀਕ ਆ ਫਿਰ, ਚੱਲ ਚੱਲ ਵੀਰ, ਮੈਂ ਤੇਰੇ ਨਾਲ ਆ।
ਜਾਣਦੀ ਆ ਮੈਂ ਤੁਹਾਡੇ ਵਰਗੇ ਪਿਆਰ ਵਾਲਿਆਂ ਨੂੰ।
ਮੈਂ ਤੇਰੇ ਨਾਲ ਆ ਖੜਾ ਯਾਰ, ਆ ਖੜਾ ਤੇਰਾ ਭਾਈ, ਇਹ ਭੱਜ ਗਿਆ ਤਾਂ ਮੈਨੂੰ ਕਹੀ।
ਦੋ ਦੋ ਦਿਨ ਦਾ ਪਿਆਰ ਹੁੰਦਾ ਤੁਹਾਡਾ।
ਤੇ ਦੋ ਦਿਨ ਦਾ ਨਹੀਂ ਹੈਗਾ ਸਾਡਾ ਜਨਮ ਦਿਨ ਦਾ।
2 ਦਿਨ ਹੋਰ ਵਧਾ ਦੇ।
ਦੇਖੀ ਹੋਏ ਤੁਹਾਡੇ ਵਰਗੇ ਜਨਮ ਵਾਲੇ ਪਿਆਰ ਵਾਲੇ ਨੂੰ।
2 ਦਿਨ ਹੋਰ ਵਧਾ ਦੇ ਵੀਰ, 4 ਦਿਨਾਂ ਦਾ ਕਰਦੇ।
ਹੈ? 7 ਦਿਨ ਕਰ ਦਈਏ?
ਉਹਦਾ ਹਫਤਾ ਮਾੜਾ ਹੁੰਦਾ।
ਅੱਛਾ ਚੱਲ ਮਹੀਨੇ ਦਾ ਕਰ ਦਈਏ।
ਪਹਿਲਾਂ ਤੂੰ ਜਨਮਾਂ ਦੀ ਗੱਲ ਕਰਦਾ ਸੀ, ਹੁਣ ਤੂੰ ਮਹੀਨਿਆਂ ਤੇ ਆ ਗਿਆ।
ਇਹਦਾ ਊਈਂ ਇਹਦੇ ਮਹੀਨੇ ਦਾ ਹੀ ਨਹੀਂ ਪਤਾ ਗਾ।
ਉਹ ਫਿਰ ਦੂਜੇ ਜਨਮ ਦਾ ਪਤਾ ਨਹੀਂ ਕਦੋਂ ਕਿਹੜੀ ਜੂਨੀ ਨਾ ਕਿਹੜੀ ਜੂਨ ਚ ਪਵਾਂਗੇ ਦੂਜੇ ਜਨਮ ਚ।
ਹਾਂ, ਮਹੀਨੇ ਮਹੀਨੇ ਕਹਿਣ ਦਾ ਵਾ ਇਹ 30 40 ਜੋ ਹੋ ਗਏ
ਹਾਂ, ਸਹੀ ਆ,
ਸਾਡੇ ਮਹੀਨੇ ਹੋਰ ਹਿਸਾਬ ਦੇ ਨੇ।
ਮੰਨ ਲਓ।
ਮਨਾਉਂਗਾ ਤਾਂ ਆ ਕੇ ਤੁਹਾਨੂੰ ਤੁਹਾਡਾ ਜੀਜਾ ਆਉਣੇ ਵਾਲੀ ਨੇ।
ਉਹ ਭੈਣ, ਉਹ ਇਹਦਾ ਗੱਲ ਆ, ਮੇਰਾ ਹਾਲੇ ਤੱਕ ਨਹੀਂ ਆਇਆ।
ਜੀਜਾ ਜੀਜਾ ਲਾ ਰੱਖਿਆ, ਜੀਜੇ ਦੀ ਐਸੀ ਕਿ ਜਿਹੜੀ
ਜਦੋਂ ਜੀਜਾ ਆ ਗਿਆ ਨਾ ਤੈਨੂੰ ਪਤਾ ਤਾਂ ਲੱਗੂ।
ਜੀਜੇ ਦੀ ਐਸੀ ਕੀ ਤੈਸੀ, ਜੀਜੇ ਦੀ ਨਾ ਲੱਤਾਂ ਤੋੜ ਕੇ ਨਾ ਉੱਥੇ ਟੰਗ ਦਾਂਗੇ ਦਰਖਤ ਤੇ।
ਹਾਂ,
ਆਪਣੀਆਂ ਬਚਾ ਕੇ ਰੱਖ ਲਓ ਪਹਿਲਾਂ ਲੱਤਾਂ।
ਪਹਿਲਾਂ ਤਾਂ ਇਹ ਜੀਜੇ ਨੂੰ ਡੰਗ ਪੀਂਦੇ ਆ, ਹਾਲੇ ਤੱਕ ਨਹੀਂ ਆਇਆ ਤਾਂ ਉਹਨੂੰ ਫੋਨ ਫਾਨ ਲਾ ਲਾ, ਬੁਲਾ ਉਹਦੇ, ਦੇਖ ਲਾਂਗੇ।
ਦੇਖਦੇ ਫਿਰ ਜੀਜੇ ਦੀ ਪਾਵਰ ਦੇਖੀਏ, ਨਾਲੇ ਫਿਰ ਸਾਡੀ ਪਾਵਰ ਦੇਖ ਲਈਏ।
ਹਨਾ ਵੀ। ਹੋਰ ਐਂ ਪਤਾ ਉਧਰੋਂ ਉਹ ਵੀ ਮੇਲੇ ਵਾਲਾ ਪਰਨਾ ਬੰਨੀ ਆਉਂਦਾ ਹੋਵੇ, ਕੁੜਤਾ ਪਜਾਮਾ ਜਿਹਾ ਪਾ ਕੇ।
ਨਾ ਨਾ ਜੀਜਾ ਹੈ
ਓਏ ਹੋਰ ਜੀਜਾ ਜੀਜਾ ਲਾ ਰੱਖਿਆ।
ਪੈਂਟ ਹੈ।
ਬੰਦੇ ਦੀ ਸ਼ਕਲ ਤੇ ਬੰਦੇ ਦੀ ਅਕਲ ਤੋਂ ਪਤਾ ਲੱਗ ਜਾਂਦਾ ਕਿਹੜਾ ਮੇਲੇ ਵਾਲਾ ਵਾ ਤੇ ਕਿਹੜਾ ਸ਼ੌਪ ਵਾਲਾ ਵਾ।
ਉਹ ਇਹਨਾਂ ਨੂੰ ਬੁਲਾ ਤਾਂ ਸਹੀ ਤੂੰ।
ਨਾ ਅਸੀਂ ਤਾਂ ਮੇਲੇ ਵਾਲੇ ਆ।
ਆ ਯਾਰ, ਉੱਥੇ ਚੱਲ ਲੈ ਜਾਂਦੀ ਯਾਰ, ਛੱਡ ਖਹਿੜਾ ਤੂੰ।
ਓ ਯਾਰ ਕੁੜੀ ਪਸੰਦ ਆ ਗਈ।
ਮੈਨੂੰ ਊਈਂ ਮਗਰ ਮਗਰ ਆਈ ਜਾਂਦੀ ਆ।
ਕਿਉਂ ਪਿੱਛਾ ਕਰਨ ਲਾਤੀ ਦੇਖ, ਮੰਨਦਾ ਕਿਉਂ? ਸਮਾਈਲ ਸਮਾਈਲ ਕਰਨ ਲਾਤੀ ਦੇਖ, ਕਿਉਂ?
ਮੈਂ ਆਪ ਚੱਲੀ ਆ, ਤੁਹਾਡੇ ਪਿੱਛੇ ਨਹੀਂ ਆ ਰਹੀ ਮੈਂ।
ਹੱਸੀ ਤੋਂ ਫਸੀ, ਮੰਨਦਾ।
ਬਾਤੀ।
ਹੁਣ ਤੁਸੀਂ ਮੇਰੇ ਪਿੱਛੇ ਪਿੱਛੇ ਹੀ ਰਹਿਣਾ ਵਾ। ਤੁਸੀਂ ਹੋਰ ਪਾਸੇ ਬਹਿ ਜਾਓ ਜਾ ਕੇ।
ਅਸੀਂ ਨਹੀਂ ਆਏ ਮੈਡਮ, ਤੁਸੀਂ ਆਏ ਹੋ ਸਾਡੇ ਪਿੱਛੇ, ਸਾਡੇ ਪਿੱਛੇ ਤੁਸੀਂ ਆਏ ਹੋ,
ਕਿੱਡੇ ਬੇਸ਼ਰਮ ਬਣੇ ਹੋਏ ਹੋ। ਮੈਂ ਆਪਣੀ ਜਗ੍ਹਾ ਤੇ ਆਈ ਹਾਂ। ਮੈਂ ਨਹੀਂ ਤੁਹਾਡੇ ਪਿੱਛੇ, ਮੈਂ ਆਪਣੀ ਜਗ੍ਹਾ ਤੇ ਆਈ ਹਾਂ।
ਅਸੀਂ ਤਾਂ ਆਪਦੀ ਜਗ੍ਹਾ ਤੇ ਆਏ ਹਾਂ।
ਫਿਰ ਤੁਸੀਂ ਜਾਓ, ਬੈਠੋ ਉੱਥੇ ਜਾਓ, ਇੱਥੇ ਕੀ ਕਰਦੇ ਹੋ?
ਸਾਡਾ ਕੀ ਪਤਾ ਇੱਥੇ ਬਹਿ ਜੂ।
ਇਹ ਤਾਂ ਅੱਜ ਸ਼ਗਨ ਪਵਾ ਕੇ ਜਾਊਗਾ।
ਸ਼ਗਨ ਤੁਹਾਨੂੰ ਪਾਉਂਗਾ ਤੁਹਾਡਾ ਜੀਜਾ ਆ ਕੇ, ਆਉਣੇ ਵਾਲੀ ਨੇ ਉਹ।
ਪਾਇਆ ਨਾਲ ਬੈਠ ਬੰਦੇ ਦੇ ਵਿੱਚੋਂ ਗਏ ਨੇ, ਮੈਂ ਦੇਖਦਾ ਦਾ ਕਿਹੜਾ ਜੀਜਾ।
ਤੁਹਾਨੂੰ ਹੋਰ ਪਾਸੇ ਜਗ੍ਹਾ ਨਹੀਂ ਦਿਖਦੀ ਹੈਗੀ ਬੈਠਣ ਨੂੰ।
ਨਾ ਕੋਈ ਜਗ੍ਹਾ ਨੀ।
ਆਇਆ ਯਾਰ, ਆਇਆ ਯਾਰ, ਆਇਆ ਯਾਰ।
ਬੁਲਾ ਕਿਹੜਾ ਜੀਜਾ ਦੂਜਾ, ਮੈਂ ਵੀ ਦੇਖਾਂ।
ਬਦਤਮੀਜ਼।
ਕਿੰਨੀ ਕੁ ਤਾਕਤ ਆ ਜੀਜੇ ਚ?
ਹੁਣ ਤੂੰ ਉੱਧਰ ਨੂੰ ਮੂੰਹ ਕਰ ਲੈ, ਇੱਧਰ ਨੂੰ ਕੀ ਝਾਕਦਾ ਵਾ?
ਆਹ ਰੱਖੀ ਜਾਂਦੀ ਆ ਯਾਰ, ਕੋਈ ਪਿਆਰ ਮੁਹੱਬਤ ਦੀ ਗੱਲ ਆ, ਮੈਂ ਤੂੰ ਕਰ, ਤੂੰ ਇੱਧਰੋਂ ਛੇੜ।
ਠੀਕ।
ਪਿਆਰ ਮੁਹੱਬਤ ਦੀ ਗੱਲ।
ਆਈ ਲਵ you ਜੀ।
ਆਹ ਤੱਕ ਵਿੱਚ ਹੋਇਆ ਕੀ ਲੱਭ ਕੀ ਲੱਭ ਲਈ?
ਲੈ ਯਾਰ, ਕਿਤੇ ਜੀਜਾ ਮੇਲੇ ਚ ਪਕੌੜੇ ਤਾਂ ਨਹੀਂ ਬਣਾਉਂਦਾ ਹੈ? ਪਕੌੜੇ ਤਲਦਾ ਹੋਵੇ ਵੀ ਸ਼ਾਮ ਨੂੰ ਆਊਗਾ ਹੈ।
ਬਾਵੜੇ ਦੱਸਦਾ ਉਹ ਮੇਲੇ ਵਾਲਾ ਕੁੜਤਾ ਪਜਾਮਾ ਪਾ ਕੇ ਉਹਦੇ ਨਾਲੇ ਨੂੰ ਹੱਟ ਆ ਗਈ, ਉੱਥੇ ਹੀ ਖੜਾ
ਅੱਛਾ
ਬਾਥਰੂਮ ਕਰਨ ਗਿਆ।
ਅੱਛਾ, ਹੋਰ ਫਿਰ?
ਜਾਓ ਤੁਸੀਂ ਇੱਥੋਂ।
ਮੈਂ ਜਾਂਦਾ।
ਇੱਥੇ ਕੀ ਕਰਦੇ ਹੋ ਬੈਠੇ? ਉੱਧਰ ਬਹਿ ਜਾਓ ਜਾ ਕੇ, ਕਿੰਨੀਆਂ ਕੁਰਸੀਆਂ ਖਾਲੀਆਂ ਪਈਆਂ ਨੇ ਆਸੇ ਪਾਸੇ।
ਨਾ ਹੁਣ ਕਹਿ ਹਾਈ ਜੀਜਾ ਬੁਲਾਓ।
ਉਹਨਾਂ ਨੇ ਤਾਂ ਆ ਹੀ ਜਾਣਾ ਵਾ ਆਪਣੇ ਟਾਈਮ ਤੇ, ਤੁਸੀਂ ਆਪਣਾ ਦੇਖੋ।
ਓਏ, ਤੁਹਾਡੀ ਭਾਬੀ ਬਣਾ ਰਹੀ ਹੈ ਫਿਰ।
ਬਣਾ ਦੇ ਵੀਰ, ਮੂੰਹ ਤੇਰਾ ਵੀ ਲਾ ਵੀਰੇ ਵਰਗਾ।
ਮੈਂ ਤਾਂ ਗੱਲ ਕਰਕੇ, ਮੈਂ ਤਾਂ ਗੱਲ ਕਰਕੇ ਕਿਉਂ ਮੇਰੇ ਯਾਰ ਨੇ ਵੀ ਕਹਤਾ ਲਾ ਵੀਰਾ,
ਬੜਾ ਮੇਰਾ ਭਾਈ ਇਸ ਤੋਂ ਘੱਟ
ਤੁਸੀਂ ਜਾਓ ਇੱਥੇ ਦੋਨੇ ਜਾਣੇ, ਜਾਓ।
ਲਾ ਹੀਰੇ, ਲਾ ਹੀਰੇ ਵਰਗਾ ਮੁੰਡਾ ਤੁਹਾਨੂੰ ਪ੍ਰਪੋਜ਼ ਕਰ ਰਿਹਾ ਤੁਸੀਂ।
ਆ।
ਮੈਨੂੰ ਨਹੀਂ ਲੋੜ, ਤੁਸੀਂ ਜਾਓ ਇੱਥੋਂ, ਬਹਿ ਜਾਓ ਉੱਧਰ ਜਾ ਕੇ ਬਹਿ ਜਾਓ, ਕਿੰਨੀਆਂ ਕੁਰਸੀਆਂ ਖਾਲੀਆਂ ਪਈਆਂ ਨੇ।
ਆਏ ਹੁਣ ਤਾਂ ਹੱਥ ਲਾਉਣ ਲੱਗ ਗਈ, ਹੱਥ ਲਾਉਣ ਲੱਗ ਗਈ ਤੇਰੇ ਭਾਈ ਦੇ।
ਓਏ ਹੋਏ, ਸ਼ਹਿਰ
ਜਾਓ ਉੱਧਰ ਜਾ ਕੇ ਬਹਿ ਜਾਓ।
ਸ਼ਾਮ ਇਹ ਲੈ ਕੇ ਚੱਲ।
ਤਾਂ ਚੱਲੀਏ,
ਤੁਹਾਨੂੰ ਕਿਹਾ ਵਾ ਮੈਂ, ਤੁਸੀਂ ਉੱਧਰ ਬਹਿ ਜਾਓ।
ਆ ਜਾਓ, ਸ਼ਾਮੇ ਚੱਲਦੇ ਹਾਂ। ਇੱਥੇ ਗਰਮੀ ਆ ਰਹੀ ਹੈ ਮੇਰੀ ਜਾਨ
ਹੋਰ ਓ ਜਾਨ, ਓ ਮਾਈ ਗੋਡ,
ਨੂੰ। ਸਹੀ ਆ।
ਪ੍ਰੈਂਟੀਕੂਲਾ
ਦੱਸੋ ਕੀ ਸਲਾਹ ਜੀ?
ਮੇਰੀ ਤਾਂ ਕੋਈ ਸਲਾਹ ਨਹੀਂ ਕਿ ਤੁਸੀਂ ਇੱਥੇ ਜਾਓ। ਬਾਰ ਬਾਰ ਪਿੱਛੇ ਪਿੱਛੇ ਆਈ ਜਾਂਦੇ ਹੋ, ਜਿੱਥੇ ਮੈਂ ਬਹਿਣੀ ਉੱਥੇ ਹੀ ਬਹਿ ਜਾਂਦੇ ਹੋ।
ਬਸ
ਹੁਣ ਨੀ ਜਾਂਦੇ, ਹੁਣ ਤਾਂ ਝਾਂਜਰ ਦੇ ਘੁੰਗਰੂ ਵਾਂਗੂ ਨਾਲ ਨਾਲ ਹੀ ਆ ਜਾਂਦੀ ਉਹਦੀ।
ਦਿਲ ਆ ਗਿਆ ਹੁਣ ਤਾਂ,
ਕਿਉਂ ਆ ਗਿਆ ਵੀਰ? ਬਸ ਠੀਕ ਆ, ਗੱਡ ਦੇ ਝੰਡਾ ਲਾ ਦੇ ਪ੍ਰਪੋਜ਼ ਬਾਈ।
ਕਰ ਲਓ ਗੱਲ।
ਆ ਕਰ ਲਾ ਗੱਲ, ਅਸੀਂ ਵੀ ਕਹਿਣ ਜੋਗੇ ਪੇਟੀਐਮ ਪਰ 500 ਰੁਪਏ ਚੁੱਕੇ ਹੈ।
ਹੋਰ ਕੀ ਗੱਲ?
ਇਹਨੇ ਤਾਂ ਮੇਲਾ ਹੀ ਫੜ ਲਿਆ। ਕੀ ਤੁਹਾਡੇ ਸਾਹਮਣੇ ਮੇਲੇ ਦੀ ਗੱਲ ਕਰਤੀ?
ਔਰ ਉਧਰੋਂ ਮੈਨੂੰ ਥਕਾਵਟ ਮਾਰੀ ਅੰਗੜਾਈ
ਤੇ ਗੱਲ ਚੱਜ ਦੀ ਛੇੜੋ, ਗੱਲ ਚੱਜ ਦੀ ਛੇੜੋ ਵੀ ਮੈਂ ਮੂਹਰੇ ਜਵਾਬ ਵੀ ਦੇਵਾਂ।
ਚਲ ਫਿਰ ਆਊਟਲੈਟ ਦੀ ਵੇਟ ਦਾ
ਉਹ ਕੀ ਹੁੰਦਾ ਹੁਣ?
ਹਾਂ ਚਲੋ ਉਹ ਸੀਗਾ।
ਕੀ ਹੁੰਦਾ?
ਚਲੋ ਫਿਰ ਆਊਟਲੈਟ ਦਿਖਾ ਦਿੰਦੇ ਆ।
ਉਹ ਕੀ
ਆਊਟਲੈਟ
ਹੁੰਦਾ?
ਚੱਲੋ ਤਾਂ ਸਹੀ, ਦਿਖਾ ਦਿੰਦੇ।
ਉਹ ਇੱਥੇ ਉਹ ਘੁੰਮਣ ਵਾਲਾ ਮਾਲ ਜਾਓ ਕੀ ਜਿੱਥੇ ਘੁੰਮਦੇ ਹੁੰਦੇ ਨੇ, ਉੱਥੇ ਲੈ ਜਾਣ ਨੂੰ ਕਹਿੰਦਾ ਇਹ ਤੁਹਾਨੂੰ।
ਫਿਰ ਉਹ ਇਹੀ ਤਾਂ
ਨਹੀਂ, ਮੈਂ ਨਹੀਂ ਜਾਣਾ, ਤੁਸੀਂ ਜਾਓ ਦੋਨੇ ਜਾਣੇ।
ਉਹਦੇ ਉਹ ਪਹਾੜਾਂ ਵਿੱਚ ਦੀ,
ਨਾਲੇ ਉਸੇ ਬਹਾਨੇ ਮੇਰਾ ਖਹਿੜਾ, ਉਸੇ
ਜਾਣਾ ਨਹੀਂ,
ਪਹਾੜਾਂ ਵਿੱਚ ਦੀ ਪਾਣੀ ਪਾਣੀ ਚੱਲਦਾ ਉੱਥੇ
ਬਹਾਨੇ ਮੇਰਾ ਖਹਿੜਾ ਵੀ ਛੱਡ ਜਾਓਗੇ, ਜਾਓ।
ਜਾਣਾ ਨਹੀਂ।
ਪਹਾੜਾਂ ਵਿੱਚ ਦੀ।
ਮੰਨ ਜਾ, ਮੰਨ ਜਾ, ਮੰਨ ਜਾ, ਮੰਨ ਜਾ, ਮੰਨ ਜਾ, ਮੰਨ ਜਾ, ਮੰਨ ਜਾ।
ਵੀ ਮੇਰੇ ਪੈਰ ਛੱਡੋ। ਕਿੰਨੇ ਡੰਗਰ ਹੋ ਤੁਸੀਂ, ਬਦਤਮੀਜ਼ ਜੇ।
ਤਾਂ ਬਹੁਤ
ਇਹ ਤਾਂ ਹਲਕ ਗਿਆ।
ਹਾਂ, ਤੁਸੀਂ ਤਾਂ ਹਲਕੀ ਪਏ ਹੋ ਤੁਸੀਂ ਤਾਂ।
ਹੋਰ ਆ ਹਲਕ ਗਿਆ ਮੇਰੀ ਬੇਇੱਜ਼ਤੀ ਕਰਾਂਦੀ।
ਬਹੁਤ ਜ਼ਿਆਦਾ ਬਾਬੂ, ਪਤਾ ਨਹੀਂ ਕੀ ਹੋ ਗਿਆ।
ਮੰਨ ਜਾ ਹੋਰ ਹੁਣ ਮੰਨਣਾ ਵੱਢ ਲਈ।
ਹੋਰ ਕੀ ਮੂੰਹ ਭੱਜਣ ਲੱਗੀ ਆ ਕਿਤੇ ਮੈਨੂੰ ਛੱਡ ਕੇ ਵੀ ਨਹੀਂ ਜਾਣਾ, ਨਾ ਜਾਓ ਫਿਰ।
ਹੋਰ ਵੀ ਤੂੰ ਫੜਦਾ ਵਾ ਕਿ ਪੈਰ ਤੂੰ ਹੀ ਮੇਲੇ ਵਾਲੀ ਰਹਿ, ਮੇਲੇ ਵਾਲੀ ਜੁੱਤੀ ਬੱਲੀ।
ਠੀਕ ਆ ਮੇਰਾ ਐ ਤਾਂ ਮੰਨ ਨਹੀਂ ਰਹੇ ਯਾਰ।
ਠੀਕ ਹੈ, ਠੀਕ ਆ। ਹੂੰ।
ਕੀ ਪਤਾ ਮੈਂ ਪੈਰ ਫੜ ਕੇ ਮੰਨ ਜੇ।
ਉਹ ਮੰਨ ਜਾ, ਹੋਰ ਤੈਨੂੰ ਮੋਟਰਸਾਈਕਲ ਦੇ ਦਈਏ।
ਮਨਾਉਂਗਾ ਤਾਂ ਤੁਹਾਨੂੰ ਤੁਹਾਡਾ ਆ ਕੇ ਜੀਜਾ।
ਓ ਯਾਰ, ਜੀਜੇ ਦੀ ਹੈ, ਜੀਜੇ ਜੀਜੇ ਦੀ।
ਯਾਰ ਸਾਲਾ ਜੀਜਾ ਪਤਾ ਮੈਂ ਨਹੀਂ ਪਤਾ, ਉਹ ਪਹਿਲੀ ਗਾਇਬ ਕਰਤਾ ਪਲਟੂ ਮਰਵਾਈ ਖੜੇ।
ਉਹਦਾ ਕਰਤਾ ਗਿਆ ਵਾ, ਉਹਦਾ ਕਰਾਤਾ।
ਆਉਣੇ ਵਾਲੀ ਨੇ, ਆਉਣੇ ਵਾਲੀ ਨੇ।
ਉਹਨੇ ਉਹਦਾ ਤੇ ਜੀਜਾ ਜੀਜਾ
ਐ ਨੰਬਰ ਲੈ ਜੀਜੇ ਦਾ ਕਿਹੜਾ ਦੇਖਾਂ, ਮੈਂ ਦੇਖਦਾ ਵੱਡਾ ਕਿਰਪਾਨ।
ਜੀਜੇ ਦਾ ਨੰਬਰ ਤਾਂ ਕਿਹੜਾ ਦੇਖ ਲਈ ਅਸੀਂ, ਕਿਹੜਾ ਵੱਡਾ ਦੇਖ ਲਾ।
ਕੋਈ।
ਓਏ, ਤੁਸੀਂ ਮੈਨੂੰ ਜਾਣਦੇ ਨਹੀਂ ਹੈਗੇ ਅਜੇ।
ਜੀਜੇ ਦਾ ਪਤਾ।
ਓਏ, ਪਿੱਛੇ ਮੁੜ ਕੇ ਦੇਖ ਰਹੀ ਆ ਓਏ, ਮੰਨ ਗਈ
ਜੀਜਾ ਦੇਖ ਲੈ ਕੁਲਫੀ ਵਰਗੇ ਮੂੰਹ ਵਾਲਾ।
ਅੰਦਰੋਂ ਅੰਦਰ ਚਾਹੁੰਦੀ ਆ ਤੇਰੇ ਭਾਈ ਨੂੰ।
ਬਸ ਠੀਕ ਆ, ਹੁਣ ਕੰਮ ਤੇਰਾ ਹੋ ਠੀਕ ਆ।
ਹੈਂ ਹੈਂ?
ਦੇਖ ਲੈ ਵੀ ਬਹੁਤ ਸੋਹਣਾ।
ਤੇਲਗੂ ਜਿਹਾ ਕਾਲੇ ਕਾਲੇ ਜਿਹੇ ਨੀ ਹੁੰਦੇ।
ਹਾਂ, ਸਹੀ ਗੱਲ ਹੈ ਤੇਰੀ।
ਕੋਈ ਦੇ ਨਾ।
ਸਹੀ ਗੱਲ ਹੋਰ।
ਓਏ ਕੋਕੇ ਵਰਗਾ ਮੈਂ ਇਹਦਾ ਮੂੰਹ ਸੀ ਉਹਦਾ। ਸਣੀ ਦਿਓਲ ਵੱਡਾ ਸਣੀ ਦਿਓਲ।
ਹਾਂ, ਲੱਗਦਾ ਜੀ ਬੋਰਡ ਤੇ ਕਿਵੇਂ ਉੱਤੇ ਟਾਇਰ ਚੜਿਆ ਹੁੰਦਾ।
ਮੰਨ ਗਿਆ, ਮੰਨ ਗਿਆ।
ਪਾਸੇ ਦਾ ਕਰਦਾ।